ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੀ ਆ ਭਾਈ ਗੁਰਦੀਪ ਸਿੰਘ ਜੀ ਖੈੜਾ ਨੂੰ ਕੁਝ ਗੱਲਾਂ ਦੇ ਜਵਾਬ ਦੇਣੇ ਆ। ਸਾਡੀ ਇੰਨੀ ਔਕਾਤ ਤੇ ਨਹੀਂ ਵੀ ਅਸੀਂ ਉਸ ਕੁਰਬਾਨੀ ਵਾਲੇ ਸਿੰਘ ਨੂੰ ਅਸੀਂ ਜਵਾਬ ਦੇ ਸਕੀਏ, ਪਰ ਭਾਈ ਖੈੜਾ ਜੀ ਨੇ ਕੁਝ ਗੱਲਾਂ ਕੀਤੀਆਂ ਨੇ ਜਿਨ੍ਹਾਂ ਦੇ ਜਵਾਬ ਦੇਣਾ ਤੇ ਸੰਗਤ ਵਿੱਚ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਾਫ਼ ਰੱਖਣਾ, ਇਹ ਫਿਰ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ। ਭਾਈ ਜੀ, ਤੁਸੀਂ ਗੱਲ ਕੀਤੀ ਵੀ ਮੈਨੂੰ ਪ੍ਰਕਾਸ਼ ਬਾਦਲ ਤੇ ਸੁਖਬੀਰ ਬਾਦਲ ਤੇ ਐਸਜੀਪੀਸੀ ਤੋਂ ਬਿਨਾਂ ਕਿਸੇ ਨੇ ਪੁੱਛਿਆ ਹੀ ਨਹੀਂ, ਵੀ ਸਾਡੇ ਕੱਚੇ ਘਰ, ਕੱਚੇ ਘਰਾਂ 'ਚ ਚੋਂਦੇ ਰਹੇ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਚਲੋ, ਹੁਣ ਤੁਹਾਡੀ ਸੁਖਬੀਰ ਬਾਦਲ ਕੋਠੀ ਪਾ ਦੇਗਾ, ਮੈਂ ਕੋਈ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਤੁਹਾਨੂੰ ਇੱਕ ਤੁਹਾਡੀ ਪੁਰਾਣੀ ਵੀਡੀਓ ਵਿਖਾ ਦਿੰਨਾ, ਜਿਹਦੇ ਵਿੱਚ ਤੁਸੀਂ ਮੈਨੂੰ ਲੱਗਦਾ ਸੁਖਬੀਰ ਬਾਦਲ ਦਾ ਕਿਤੇ ਨਾਮ ਵੀ ਨਹੀਂ ਲਿਆ ਜਾਂ ਐਸਜੀਪੀਸੀ ਦਾ ਜਾਂ ਕਿਸੇ ਦਾ। ਤੁਹਾਡੀ ਮਦਦ ਕਿਹਨਾਂ ਨੇ ਕੀਤੀ ਸੀ ਤੇ ਕੌਣ ਤੁਹਾਡੀ ਮਦਦ ਕਰਦੇ ਰਹੇ ਆ? ਤੁਸੀਂ ਆਹੁੰਦੇ ਹੋ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਤਾਂ ਮੈਂ ਤੁਹਾਡੀਆਂ ਕੁਝ ਫੋਟੋਆਂ ਤੇ ਵੀਡੀਓ ਤੁਹਾਨੂੰ ਵਿਖਾ ਦਿਆਂ। ਤੁਸੀਂ ਸਾਨੂੰ ਬਾਹਰ ਬੈਠਿਆਂ ਨੂੰ ਗੱਲਾਂ ਕਰਦੇ ਹੋ ਵੀ ਤੁਸੀਂ ਬਾਹਰ ਚਲੇ ਗਏ ਹੋ, ਬਾਹਰ ਜਾ ਕੇ ਗੱਲਾਂ ਕਰਦੇ ਨੇ, ਹੈ ਨਾ, ਖਾਲਸਾ ਰਾਜ ਦੀਆਂ, ਵੀ ਇੱਥੇ ਆ ਕੇ ਪੰਜਾਬ ਆ ਕੇ ਗੱਲ ਕਰੋ। ਪਰ ਭਾਈ ਖੈੜਾ ਜੀ, ਜੋ ਤੁਹਾਡੀ ਮਦਦ ਕੀਤੀ ਸੀ ਉਦੋਂ ਵੀ ਬਾਹਰਲਿਆਂ ਹੀ ਕੀਤੀ ਸੀ, ਤੇ ਜਦੋਂ ਤੁਹਾਨੂੰ ਮਾਇਆ ਦੀ, ਹੈ ਨਾ, ਮਦਦ ਕੀਤੀ ਉਦੋਂ ਵੀ ਬਾਹਰਲਿਆਂ ਕੀਤੀ, ਤੇ ਬਾਹਰ ਵਾਲਿਆਂ ਸੰਘਰਸ਼ ਬਾਹਰ ਰਹਿ ਕੇ ਵੀ ਲੜਿਆ, ਉੱਥੋਂ ਵੀ ਕੁੱਟ ਖਾਂਦੇ ਹੀ ਆਏ, ਤੇ ਸਾਡਾ ਤੇ ਸੰਘਰਸ਼ ਇੱਥੇ ਵੀ ਜਾਰੀ ਆ। ਤੁਸੀਂ ਉੱਥੇ ਮੂੰਹ ਮੋੜ ਗਏ ਹੋ ਸੰਘਰਸ਼ ਤੋਂ, ਚਲੋ ਠੀਕ ਆ ਤੁਹਾਡੀ, ਤੁਸੀਂ 32 ਸਾਲ ਜੇਲ੍ਹ ਕੱਟੀ ਆ, ਸਾਡਾ ਨਮਸਕਾਰ ਆ ਤੁਹਾਡੇ ਸੰਘਰਸ਼ ਨੂੰ, ਪਰ ਤੁਹਾਡੇ ਕਹਿਣ ਤੇ ਅਸੀਂ ਬਾਦਲ ਨੂੰ ਸਹੀ ਨਹੀਂ ਕਹਿ ਸਕਦੇ, ਮਾਫ ਕਰਿਓ। ਆਹ ਇੱਕ ਵੀਡੀਓ ਵੇਖਿਓ ਮਾੜੀ ਜਿਹੀ।
ਆਪਣਾ ਭਾਈ ਜਸਬੀਰ ਸਿੰਘ ਰੋਡੇ, ਉਹ ਕਥਾ ਕਰ ਰਹੇ ਸੀ ਬੰਗਲਾ ਸਾਹਿਬ ਗੁਰਦੁਆਰੇ। ਹਾਂ। ਤੋਂ ਟੀਵੀ ਚੈਨਲ ਤੋਂ ਅਸੀਂ ਨੰਬਰ ਨੋਟ ਕੀਤਾ। ਹਾਂਜੀ। ਤੋਂ ਫਿਰ ਉੱਥੇ ਐਸਟੀਡੀ ਤੋਂ ਫੋਨ ਕਰਨ ਦੀ ਇਜਾਜ਼ਤ ਹੁੰਦੀ ਕਾਰਡ ਤੇ। ਠੀਕ ਹੈ। ਕਿਤੇ ਦੋ ਫੋਨ ਦੋ ਨੰਬਰਾਂ ਤੇ ਕਰ ਸਕਦੇ ਹੋ। ਹਾਂਜੀ। ਤੇ ਪਰ ਉਹ ਜੇਲ੍ਹ ਦੇ ਹਿਸਾਬ ਨਾਲ ਚੱਲ ਚੁਲ ਜਾਂਦਾ ਹੈ। ਹਾਂ। ਤੇ ਉਹ ਕੈਦੀ ਹੁੰਦੇ ਆਪਸ ਵਿੱਚ ਗੱਲ ਕਰਾਉਣ ਵਾਲੇ, ਉਹਨੂੰ ਕਰਕੇ ਵੀ ਆਹ ਨੰਬਰ ਲਾ ਕੇ ਦੇਈਂ ਭਾਈ, ਤੇ ਉਹ ਗੱਲ ਕਰਕੇ ਉਹਨਾਂ ਨਾਲ ਗੱਲ ਕੀਤੀ ਹੈ।
ਇਹ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨਾਲ ਤੁਹਾਡੀ ਕਦੋਂ ਮੁਲਾਕਾਤ ਹੋਈ? ਇਹ ਮਤਲਬ ਟੈਲੀਫੋਨ ਤੇ ਜਾਂ ਚਿੱਠੀ ਤੇ?
ਹਾਂਜੀ, ਇਹ 2012 ਚ।
2012।
ਹਾਂਜੀ।
ਉਦੋਂ ਤੋਂ ਲੈ ਕੇ ਲਗਾਤਾਰ ਸੰਪਰਕ 'ਚ ਰਹੇ?
ਹਾਂਜੀ, ਇਹਨਾਂ ਦਾ ਮਤਲਬ ਵਿੱਚ ਵਿੱਚ ਕਰ ਦਿੰਦੇ ਸੀ, ਜਿੱਦਾਂ ਵੀ ਜੇਲ੍ਹਾਂ ਦੇ ਵਿੱਚ ਤੁਹਾਨੂੰ ਪਤਾ ਵੀ ਕਈ ਵਾਰ ਪਰੇਸ਼ਾਨੀਆਂ ਹੁੰਦੀਆਂ। ਹਾਂ, ਹਾਂ। ਤੇ ਵਿੱਚ ਵਿੱਚ ਪਰ ਕਰਦੇ ਰਹੇ ਆ, ਫਿਰ ਨਾ ਆਪਣੇ ਹਿਸਾਬ ਨਾਲ ਮਨੀ ਆਰਡਰ, ਹਾਂ, ਮਨੀ ਆਰਡਰ ਵੀ ਇੱਕ ਦੋ ਵਾਰਾਂ ਭੇਜੇ। ਹਾਂਜੀ। ਫਿਰ ਪਿਤਾ ਜੀ ਨੂੰ ਵੀ ਕੋਈ ਸੰਤਾਂ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਸੀ ਨਾ ਜਾਂ ਜਨਮ ਦਿਨ ਕੁਝ ਵੀ ਮਨਾਇਆ ਸੀ ਪਿੰਡ ਰੋਡੇ ਵਿਖੇ। ਹਾਂਜੀ, ਹਾਂਜੀ। ਤੇ ਉੱਥੇ ਪਿਤਾ ਜੀ ਨੂੰ ਵੀ ਘਰੋਂ ਆ ਕੇ ਲੈ ਕੇ ਜਾ ਕੇ ਸਨਮਾਨਿਤ ਕੀਤਾ ਸੀਗਾ।
ਠੀਕ ਹੈ।
ਤੋ ਇਸ ਸਨਮਾਨਿਤ ਕਰਨ ਦੇ ਬਹਾਨੇ ਵੀ ਮਤਲਬ ਜਿਹੜਾ ਉਹ ਵੀ ਹੈਲਪ ਕੀਤੀ।
ਠੀਕ ਹੈ।
ਕੁਝ ਵੀ ਜੋ ਵੀ ਕੀਤੀ। ਹਾਂ। ਔਰ ਇੱਕ ਇਹ ਤੋਂ ਇਲਾਵਾ ਵੰਗਾਰ ਮੈਗਜ਼ੀਨ ਹੈ ਇੱਕ।
ਹਾਂ, ਹਾਂ।
ਤੇ ਉਹਨਾਂ ਦੇ ਥਰੂ ਜਿਹੜਾ ਹੈ ਮਤਲਬ ਕੁਝ ਗੁਰਸਿੱਖਾਂ ਨੇ ਹੀ, ਨਾਂ ਨਹੀਂ ਜਿਨ੍ਹਾਂ 'ਚ ਜਾਣਦੇ।
ਠੀਕ ਹੈ।
ਉਹਨਾਂ ਨੇ ਵੀ ਉਹਨਾਂ ਦੇ ਥਰੂ ਵੀ ਕੁਝ ਸੇਵਾ 5000, ਕਿਸੇ ਨੇ 10,000, ਇਦਾਂ ਥੋੜ੍ਹਾ ਥੋੜ੍ਹਾ ਕਰਦੇ ਰਹੇ।
ਹਾਂਜੀ।
ਤੇ ਉਹਦੇ ਨਾਲ ਫਿਰ ਮਾਤਾ ਪਿਤਾ ਦੇ ਖਰਚਾ ਪਾਣੀ ਜਿਹੜਾ ਥੋੜ੍ਹਾ ਚੱਲਦਾ ਰਿਹਾ। ਤੇ ਸਾਡਾ ਅੰਦਰ ਹੁਣ ਇੱਥੇ ਜਦੋਂ ਦੇ ਅਸੀਂ ਇੱਥੇ ਆਏ ਇਸ ਜੇਲ੍ਹ 'ਚ, ਹਾਂ, ਉਦੋਂ ਬਾਅਦ ਵੀ ਭਾਈ ਜਸਵੀਰ ਸਿੰਘ ਰੋਡੇ ਨੇ, ਹਾਂਜੀ, ਆਪਣਾ ਆਪਣਾ ਦੋ ਵਾਰ ਸਾਨੂੰ 15,000, 18,000 ਏਦਾਂ ਕਰਕੇ ਮਦਦ ਕੀਤੀ ਹੈ। ਹਾਂਜੀ, ਮਦਦ ਕੀਤੀ ਹੈ। ਔਰ ਭਾਈ ਬਲਬੀਰ ਸਿੰਘ ਬੈਂਸ ਜੋ ਸਿੱਖ ਰਿਲੀਫ ਫੰਡ ਯੂਕੇ ਵਾਲੇ ਆ, ਉਹ 10,000 ਰੁਪਈਆ ਪੱਕਾ ਮਹੀਨਾ ਸਾਡਾ ਲਾ ਰੱਖਿਆ ਉਹਨਾਂ ਨੇ।
ਉਹਨਾਂ ਨੇ ਵੀ। ਠੀਕ ਹੈ।
ਹਾਂਜੀ, ਉਹ ਮਹੀਨੇ।
ਤੇ
ਭਾਈ ਖਹਿੜਾ ਜੀ, ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਜਿਨ੍ਹਾਂ ਦੀ ਗੱਲ ਕੀਤੀ ਆ, ਭਾਈ ਜਸਬੀਰ ਸਿੰਘ ਜੀ ਦੀ, ਹੁਣ ਉਹ ਤੇ ਚਲੋ ਗੱਲ ਇੱਕ ਪਾਸੇ ਰਹੀ। ਆਹ ਮਾੜੀ ਜਿਹੀ ਹੁਣ ਇੱਕ ਫੋਟੋ ਵੇਖਿਓ, ਤੁਸੀਂ ਆਹਨੇ ਓ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ। ਹੁਣ ਭਾਈ ਜੀ, ਤੁਸੀਂ ਗੱਲ ਕਰਦੇ ਹੋ ਬਾਹਰ ਵੀ ਬਾਹਰ ਬਹਿ ਕੇ ਗੱਲਾਂ ਕਰਦੇ ਆ, ਬਾਹਰ ਗੋਰੀਆਂ ਦੇ ਬੈੱਡਾਂ ਤੇ ਪਏ ਐ ਜੋ, ਤਾਂ ਭਾਈ ਜੀ, ਭਾਈ ਨਿੱਜਰ ਇੱਥੇ ਰਹਿ ਕੇ ਸੰਘਰਸ਼ ਕਰਦਾ ਸੀ, ਉਹਨੂੰ ਗੋਲੀਆਂ ਨਾਲ ਛਾਨਣੀ ਕੀਤਾ। ਭਾਈ ਰਾਜੂ ਤੇ ਆ ਥੋੜ੍ਹੇ ਦਿਨ ਹੋਏ ਨੇ ਅਜੇ ਗੋਲੀਆਂ ਚੱਲੀਆਂ ਨੇ, ਸਾਰੀ ਗੱਡੀ ਛਾਨਣੀ ਕਰਤੀ। ਚਲੋ ਉਹ ਮਹਾਰਾਜ ਦੀ ਕਿਰਪਾ ਸੀ, ਭਾਈ ਰਾਜੂ ਹੋਣੀ ਬਚ ਗਏ ਨੇ, ਠੀਕ ਹੈ ਨਾ। ਅਨੇਕਾਂ ਹੀ ਸਿੱਖ ਮੁੰਡੇ ਇੱਥੇ ਮਾਰ ਦਿੱਤੇ ਨੇ ਇਹਨਾਂ ਨੇ, ਏਜੰਸੀਆਂ ਨੇ ਜਿਹੜੇ ਭਾਲੇ ਦੇ ਕਾਤਲ ਭੇਜ ਕੇ। ਫਿਰ ਉਦੂੰ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਤੁਸੀਂ ਗੱਲ ਕਰਦੇ ਹੋ ਵੀ SGPC ਨੇ, ਬਾਦਲਾਂ ਨੇ ਆਹ ਕੰਮ ਕੀਤਾ ਜਾਂ ਆਹ ਕੀਤਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਭਾਈ ਕੇਹਰ ਸਿੰਘ ਦੇ ਘਰ ਦੀਆਂ ਨਾ ਛੱਤਾਂ ਡਿੱਗੀਆਂ ਸਨ ਤੇ ਭਾਈ ਕੇਹਰ ਸਿੰਘ ਦੀ ਘਰ ਦੀ ਛੱਤ ਉਸ ਬੰਦੇ ਨੇ ਪਾਈ ਏ ਜਿਹਨੂੰ ਤੁਸੀਂ ਸਟੇਜ ਤੋਂ ਨਿੰਦਿਆ, ਜਿਹਨੂੰ ਤੁਸੀਂ ਸਾਰੇ ਚਾਚਾ ਬਘੇਲ ਸਿੰਘ ਜਾਂ ਬਲਜੀਤ ਸਿੰਘ ਦੇ ਨਾਂ ਤੋਂ ਜਾਣਦੇ ਹੋ ਨਾ, USA ਵਾਲੇ ਨੂੰ। ਉਹ ਟੀਮ ਦੀਪ ਸਿੱਧੂ ਨੇ ਭਾਈ ਕੇਹਰ ਸਿੰਘ ਦਾ ਘਰ ਬਣਾ ਕੇ ਦਿੱਤਾ ਹੈ, ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧੀ ਸੀ, ਠੀਕ ਹੈ ਨਾ। SGPC ਤੋਂ ਤੇ ਭਾਈ ਜਗਰਾਜ ਸਿੰਘ ਤੂਫਾਨ ਦੇ ਘਰ ਨੂੰ ਦਰਵਾਜ਼ਾ ਨਹੀਂ ਲਵਾ ਹੋਇਆ, ਉਹ ਵੀ ਸਿੰਘਾਂ ਨੇ ਲਵਾ ਕੇ ਦਿੱਤਾ, ਬਾਹਰਲਿਆਂ ਨੇ ਮਦਦ ਕੀਤੀ, ਠੀਕ ਹੈ ਨਾ। ਭਾਈ ਬੁੱਧ ਸਿੰਘ ਵਾਲੇ ਜਥੇਦਾਰ ਸਾਹਿਬ ਦੇ, ਉਹਨਾਂ ਦੀ ਜ਼ਮੀਨ ਤੇ ਕਬਜ਼ਾ ਹੋ ਗਿਆ ਸੀ, ਉਹ ਕਬਜ਼ਾ ਅੰਮ੍ਰਿਤਪਾਲ ਮਹਿਰੋਂ ਨੇ ਛੁਡਾਇਆ। ਉਦੋਂ SGPC ਜਾਂ ਬਾਦਲ ਕਿੱਥੇ ਮਰੇ ਸਨ? ਤੁਸੀਂ ਗੱਲ ਆਂਹਦੇ ਹੋ ਵੀ ਉਹਨਾਂ ਨੇ ਕੀਤਾ ਨਹੀਂ। ਭਾਈ ਅਵਤਾਰ ਸਿੰਘ ਬ੍ਰਹਮਾ ਦੇ ਭਰਾ ਦੀ ਇੰਟਰਵਿਊ ਵੇਖ ਲਿਓ, ਉਹ ਕਿਹੜੇ ਹਾਲਾਤਾਂ 'ਚ ਪਰਿਵਾਰ ਰਹਿੰਦਾ ਪਿਆ। ਤੁਸੀਂ ਗੱਲ ਕਰਦੇ ਹੋ ਵੀ ਮੇਰਾ ਕੋਠਾ ਚੋਂਦਾ ਹੈ, ਇੱਥੇ ਅਨੇਕਾਂ ਹੀ ਖਾੜਕੂ ਸਿੰਘ ਨੇ ਜਿਨ੍ਹਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ, ਪਰ ਉਹਨਾਂ ਦੇ ਮਾਂ ਪਿਓ ਨੇ ਜਾਂ ਉਹਨਾਂ ਦੇ ਜਿਹੜੇ ਭੈਣ ਭਰਾ ਨੇ, ਉਹਨਾਂ ਨੇ ਕਦੇ ਮਿਹਣਾ ਨਹੀਂ ਦਿੱਤਾ। ਕਈ ਇੱਥੇ ਖਾੜਕੂ ਸਿੰਘ ਨੇ ਜਿਹੜੇ ਸਾਰਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਪਿੱਛੇ ਬਜ਼ੁਰਗ ਹੀ ਰਹਿ ਗਏ ਨੇ, ਤੇ ਉਹ ਬਜ਼ੁਰਗ ਕਹਿੰਦੇ ਨੇ ਸਾਡੀ ਖੁਸ਼ਕਿਸਮਤੀ ਏ ਵੀ ਅਸੀਂ ਕਿਸਮਤ ਵਾਲੇ ਆਂ, ਭਾਗਾਂ ਵਾਲੇ ਆਂ ਵੀ ਸਾਡੇ ਪੁੱਤਰ ਸ਼ਹੀਦ ਹੋਏ ਨੇ। ਤੇ ਤੁਸੀਂ ਤੇ ਅੱਜ ਫਿਰ ਵੀ ਜਿਉਂਦੇ ਜਾਗਦੇ ਹੋ, ਹੈ ਨਾ, ਤੁਸੀਂ ਬਾਹਰ ਛੁੱਟੀ ਆਏ ਹੋ। ਮੈਂ ਨਹੀਂ ਕਹਿੰਦਾ ਵੀ ਤੁਹਾਡਾ ਕੋਈ ਸੰਘਰਸ਼ ਨਹੀਂ, ਪਰ ਮੈਂ ਕਹਿੰਦਾ ਇੱਥੇ ਸਾਡੀ ਕਮਜ਼ੋਰੀ ਏ ਵੀ ਅਸੀਂ ਉਹਨਾਂ ਨੂੰ ਨਹੀਂ ਸਾਂਭ ਸਕੇ, ਪਰ ਇਸ ਗੱਲ ਦਾ ਮਿਹਣਾ ਨਹੀਂ ਬਣਦਾ। ਤੁਹਾਡੀ ਤੇ ਫਿਰ ਬਾਂਹ ਫੜੀ ਏ ਕਿਸੇ ਨੇ, ਉਹ ਤੇ ਕਿਸੇ ਨੂੰ ਮਿਹਣਾ ਵੀ ਨਹੀਂ ਮਾਰਦੇ ਜਿਨ੍ਹਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਆਹ ਮਾੜੀ ਜਿਹੀ ਨਾ ਇੱਕ ਆਹ ਫੋਟੋ ਵੇਖਿਓ ਤੇ ਫਿਰ ਮੈਨੂੰ ਦੱਸਿਓ ਵੀ ਬਾਦਲ ਪੰਥਕ ਏ। ਭਾਈ ਖਹਿੜਾ ਜੀ, ਅੰਮ੍ਰਿਤਪਾਲ ਦਾ ਗੁਨਾਹ ਨਾ ਕੋਈ, ਜਿਵੇਂ ਤੁਸੀਂ ਗੁਨਾਹ ਦੱਸਦੇ ਹੋ, ਉਹ ਕੋਈ ਬਾਦਲ ਦੇ ਗੁਨਾਹਾਂ ਤੋਂ ਵੱਡਾ ਨਹੀਂ ਗਾ। ਇਜ਼ਹਾਰ ਆਲਮ, ਤੁਹਾਡੇ ਸੰਘਰਸ਼ ਦੇ ਸਮੇਂ ਦੀ ਹੋਈ ਗੱਲ ਏ, ਇਜ਼ਹਾਰ ਆਲਮ, ਜਿਹਨੂੰ ਅੰਮ੍ਰਿਤਸਰ ਦੇ ਵਿੱਚ ਜਿਹਨੇ ਬੁੱਚੜਖਾਨਾ ਖੋਲ੍ਹਿਆ ਸੀ, ਖੂਨ ਪੀਂਦਾ ਸੀ ਸਿੱਖਾਂ ਦਾ, ਨੌਜਵਾਨਾਂ ਦਾ, ਉਸ ਬੰਦੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣਾਇਆ ਕਿਹਨੇ? ਏਸੇ ਬਾਦਲ ਨੇ, ਠੀਕ ਹੈ ਨਾ। ਜਿਹੜੀ ਸਿੱਖਾਂ ਦੀ ਪਾਰਟੀ, ਉਹਨੂੰ ਪੰਜਾਬੀ ਪਾਰਟੀ, ਸਿੱਖਾਂ ਦੀ ਸਰਮੌਰ ਸੰਸਥਾ ਨੂੰ ਪੰਜਾਬੀ ਪਾਰਟੀ ਬਣਾ ਕੇ ਧਰਤਾ ਵੀ ਇਹਦੇ ਵਿੱਚ ਸਾਰੇ ਆਉਣਗੇ, ਨਹੀਂ ਤੇ ਇਹਦੇ ਵਿੱਚ ਨਿਰਣਾ ਹੀ ਸਿਰਫ ਅੰਮ੍ਰਿਤਧਾਰੀ ਸਿੱਖ ਸਨ ਤੇ ਸਿੱਖਾਂ ਦੀ ਪਾਰਟੀ ਸੀ ਤੇ ਸਿੱਖਾਂ ਦਾ ਰਾਜਸੀਕਰਨ ਜਿਹੜਾ ਸੀ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਦੁਆਰਾ ਕੀਤਾ ਜਾਂਦਾ ਸੀ। ਇਹਨਾਂ ਨੇ ਕਬਜ਼ਾ ਕਰਕੇ ਉਹਨੂੰ ਇੱਕ ਪੰਜਾਬੀ ਪਾਰਟੀ ਬਣਾ ਕੇ ਤੇ ਇਹਦੇ ਵਿੱਚ ਜੋ ਭਈਆ ਇਕੱਠਾ ਕਰ ਛੱਡਿਆ।
ਇਹ ਪੰਥਕ ਪਾਰਟੀ ਦਾ ਜਲੂਸ ਕੱਢਿਆ ਇਹਨਾਂ ਨੇ, ਬਾਦਲਾਂ ਨੇ, ਠੀਕ ਹੈ ਨਾ? ਅੱਜ ਇਸ ਪੰਥਕ ਪਾਰਟੀ ਦਾ ਉਹ ਚਿਹਰਾ ਲੋਕਾਂ ਦੇ ਸਾਹਮਣੇ ਆਉਣ ਤੋਂ ਬਾਅਦ ਇੰਨਾ ਜਲੂਸ ਨਿਕਲ ਚੁੱਕਿਆ ਵੀ ਇਹ ਜਿਹੜੀ ਪਾਰਟੀ ਕਦੇ ਹਾਰੀ ਨਹੀਂ ਸੀ, ਉਹ ਪਾਰਟੀ ਇੱਕ ਸੀਟ ਤੇ ਰਹਿ ਗਈ ਹੈ। ਤਿੰਨ ਐਮਐਲਏ ਦੀਆਂ ਸੀਟਾਂ ਨੇ ਬਸ, ਉਹ ਔਕਾਤ ਹੈ ਇਸ ਪਾਰਟੀ ਦੀ। ਤੇ ਤੁਸੀਂ ਗੱਲ ਕਰਦੇ ਹੋ ਵੀ ਇਹ ਜਿਹੜੀ ਪਾਰਟੀ ਆ ਵੀ ਉਹ ਬਾਦਲ ਨੇ ਬੜੀ, ਜੇ ਬਾਦਲ ਨੇ ਕੁਰਬਾਨੀ ਕੀਤੀ ਹੁੰਦੀ, ਬਾਦਲ ਨੇ ਕੁਛ ਕੀਤਾ ਹੁੰਦਾ ਨਾ, ਤੇ ਫਿਰ ਆਹ ਜਿਹੜਾ 3 ਕਰੋੜ, ਜਿਹੜੀ 3-4 ਕਰੋੜ ਜਿਹੜੇ ਪੰਜਾਬੀ ਰਹਿੰਦੇ ਨੇ, ਉਹ ਪਾਗਲ ਨਹੀਂ ਗੇ ਵੀ ਉਹਨਾਂ ਨੇ ਬਾਦਲ ਜਿਹੜਾ ਲਾਹ ਕੇ ਖੂੰਜੇ ਮਾਰਿਆ। ਇਹ ਜਿਹੜੀ ਗੱਲ ਹੈ ਨਾ, ਤੁਸੀਂ ਬਾਦਲ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸਿੰਘ ਸਾਹਿਬ ਜੀ, ਕੋਇਲੇ ਦੀ ਦਲਾਲੀ ਦੇ ਵਿੱਚ ਮੂੰਹ ਕਾਲਾ ਹੋ ਜਾਂਦਾ ਹੈ ਤੇ ਇਹ ਚੀਜ਼ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ। ਮੈਂ ਕੋਈ ਤੁਹਾਡੇ ਸੰਘਰਸ਼ ਦੇ ਖਿਲਾਫ ਨਹੀਂ, ਜਾਂ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਸੰਘਰਸ਼ ਨਹੀਂ ਕੀਤਾ, ਮੇਰਾ ਸਦਾ ਹੀ ਨਮਸਕਾਰ ਹੈ। ਪਰ ਜੇ ਤੁਸੀਂ ਚਾਹੋ ਵੀ ਅਸੀਂ ਬਾਦਲ ਨੂੰ ਸਾਫ਼ ਕਰ ਦਈਏ ਸਿਰਫ ਤੁਹਾਡੇ ਕਹਿਣ ਤੇ, ਨਹੀਂ, ਇਹ ਕਦੇ ਨਹੀਂ, ਇਹ ਕਦੇ ਨਹੀਂ ਹੋ ਸਕਦਾ। ਤੇ ਬਾਕੀ ਸਿੰਘ ਸਾਹਿਬ ਜੀ, ਮੈਂ ਨਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਚਾਹੁੰਦਾ ਆ, ਮਾੜੀ ਜਿਹੀ ਇੱਕ ਵੀਡੀਓ ਵੇਖਿਓ।
ਬਾਦਲ ਨੇ ਤਾਂ ਬਾਈਕਾਟ ਕੀਤਾ, ਲਾਲਾ ਜਗਤ ਨਾਰਾਇਣ ਦੇ ਪੋਤਰੇ ਦੇ ਵਿਆਹ ਤੇ ਜਾ ਕੇ ਸਿਰੋਪਾਉ ਲਿਆਇਆ ਤੇ ਲਾਲਾ ਜਗਤ ਨਾਰਾਇਣ ਕੌਮ ਦੀਆਂ ਜੜ੍ਹਾਂ 'ਚ ਤੇਲ ਪਾ ਕੇ ਤੇ ਆਰੇ ਨਾਲ ਵੱਢ ਰਿਹਾ ਹੈ। ਲਿਖਤੀ ਰੂਪ ਵਿੱਚ ਦੱਸੋ, ਨਿੰਦਿਆ ਨਹੀਂ ਕੀਤੀ ਖਾਲਸਾ ਕੌਮ ਦੀ? ਨਰਕ ਧਾਰੀਆਂ ਦੀ ਰੱਜ ਕੇ ਪਿੱਠ ਨਹੀਂ ਪੂਰੀ ਉਹਨੇ? ਤੇ ਜਦੋਂ ਲਿਖਿਆ ਇਹਨਾਂ ਨਾਲ ਬਾਈਕਾਟ ਕਰਨਾ ਤੇ ਕਿਉਂ ਨਹੀਂ ਕੀਤਾ, ਕਿਉਂ ਨਹੀਂ ਗਿਆ ਉੱਥੇ ਦੀਵਾਨ ਤੇ? ਮੈਂ ਪੁੱਛਿਆ ਸੀ ਬਾਦਲ ਨੂੰ ਜਦੋਂ ਮੇਰੀ ਮੀਟਿੰਗ ਹੋਈ ਆ 1.5 ਘੰਟਾ ਅੱਜ ਤੋਂ ਪੰਜਵੇਂ ਦਿਨ ਲੁਧਿਆਣੇ ਹੋਈ ਸੀਗੀ, ਮੈਂ ਪੁੱਛਿਆ ਬਾਦਲ ਸਾਹਿਬ ਕਿਉਂ ਗਿਆ ਉੱਥੇ? ਕਹਿੰਦਾ ਜੀ ਸਾਨੂੰ ਜਾਣਾ ਪੈਂਦਾ। ਤੇ ਮੈਂ ਜਾਣਾ ਪੈਂਦਾ ਤੇ ਬੁਲਾਵਾ ਲਿਖ ਦਿਓ। ਅਗਲੀ ਸਾਡਾ ਕੰਮ ਗੌਰਮੈਂਟ ਹੈ। ਤੇ ਮੈਂ ਤੇਰਾ ਕਿਹੜਾ ਕਰਮਚਾਰੀ, ਉਹ ਪੁਲਿਸ ਵਿੱਚ ਭਰਤੀ ਹੈ ਕਿ ਮਿਲਟਰੀ ਵਿੱਚ ਹੈ ਜਾਂ ਕਿਸੇ ਬੈਂਕ ਵਿੱਚ ਹੈ, ਕਿੱਥੇ ਨੌਕਰੀ ਕਰਦਾ ਹੈ? ਬਿਜ਼ਨਸ ਦਾ ਕੰਮ ਕਰਨ ਵਾਲਾ, ਦੁਕਾਨ ਦਾ ਕੰਮ ਕਰਨ ਵਾਲਾ, ਵੱਢੀ ਲੈ ਕੇ ਜੜ੍ਹਾਂ ਵੱਢਣ ਵਾਲਾ, ਤੇ ਤੁਸੀਂ ਕਹਿੰਦੇ ਵੀ ਸਾਨੂੰ ਜਾਣਾ ਪੈਂਦਾ, ਜਾਣਾ ਪੈਂਦਾ ਤੇ ਬੁਲਾਵਾ ਲਿਖ ਦਿਓ, ਅਸੀਂ ਇਹ ਤਾਂ ਨਹੀਂ ਕਹਿੰਦੇ ਸਾਡੇ ਵੱਲ ਹੀ ਰਹੋ। ਅੱਜ ਤੱਕ ਕਹਿੰਦੇ ਗੁਰੂ ਤੋਂ ਬੇਮੁਖ ਹੈ ਤੇ ਬੇਮੁਖ ਦਾ ਸਬੂਤ ਦਿਓ, ਲਿਖ ਕੇ ਦਿਓ ਕਿ ਅਸੀਂ ਬੇਮੁਖ ਹਾਂ। ਇਹ ਕੀ ਮਤਲਬ ਕਿ ਜਿਹੜੀ ਕੌਮ ਆ ਉਹ ਤਾਂ ਮਰਦੀ ਫਿਰੇ, ਇਸ ਹੁਕਮਨਾਮੇ ਨੂੰ ਪਾਲਣਾ ਕਰਦੀ ਸ਼ਹੀਦ ਹੁੰਦੀ ਫਿਰੇ, ਤੇ ਤੁਸੀਂ ਕੁਰਸੀਆਂ ਨਾਲ ਚੰਬੜੋ ਤੇ ਜਾ ਕੇ ਸਿਰੋਪਾਉ ਲਓ। ਕਿੱਧਰ ਦੇ ਸਿੱਖ ਆ ਤੁਸੀਂ? ਇਹਦਾ ਜਵਾਬ ਦਿਓ ਮੈਨੂੰ।
ਸੰਗਤ ਜੀ, ਹੁਣ ਤੁਸੀਂ ਆ ਇੱਕ ਆਡੀਓ ਸੁਣੀ ਆ, ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਆਡੀਓ ਆ। ਤੇ ਇਸ ਆਡੀਓ ਦੇ ਵਿੱਚ ਸੰਤ ਜੀ ਨੇ ਸਾਫ਼ ਦੱਸਿਆ ਹੈ ਵੀ ਬਾਦਲ ਜਿਹੜਾ ਉਹ ਲਾਲੇ ਜਗਤ ਨਾਰਾਇਣ ਦਾ ਪਿੱਠੂ ਸੀ। ਲਾਲੇ ਜਗਤ ਨਾਰਾਇਣ ਨਾਲ ਸਿੱਧੇ ਸੰਬੰਧ ਸਨ ਬਾਦਲ ਦੇ। ਬਾਦਲ ਸਰੋਪੇ ਲੈਂਦਾ ਸੀ ਲਾਲੇ ਜਗਤ ਨਾਰਾਇਣ ਤੋਂ। ਤੇ ਹੁਣ ਤੁਸੀਂ ਆਪ ਹਿਸਾਬ ਲਾਓ, ਜਿਹੜਾ ਬੰਦਾ ਲਾਲੇ ਜਗਤ ਨਾਰਾਇਣ ਵਰਗੇ ਅਤ ਨੀਚ ਬੰਦਿਆਂ ਨਾਲ ਸਾਂਝ ਰੱਖਦਾ ਹੋਵੇ, ਉਹ ਕਿੰਨਾ ਕੁ ਸਾਫ਼ ਹੋ ਸਕਦਾ ਹੈ? ਤੇ ਭਾਈ ਖੈੜਾ ਜੀ, ਜੇ ਬਾਦਲ ਸਿੱਖਾਂ ਦਾ ਹਮਾਇਤੀ ਹੁੰਦਾ, ਉਹ ਕਦੇ ਸੁਮੇਧ ਸੈਣੀ ਵਰਗੇ ਕਾਤਲਾਂ ਨੂੰ ਡੀਜੀਪੀ ਨਹੀਂ ਸੀ ਲਾਉਂਦਾ। ਉਹਨੇ ਉਮਰਾ ਨੰਗਲ ਵਰਗਿਆਂ ਨੂੰ ਪੁਸ਼ਤ ਪਨਾਹੀ ਨਹੀਂ ਸੀ ਕਰਨੀ ਇਹਨਾਂ ਦੀ, ਸਬੂਤ ਟੈਂਪਰ ਨਾ ਹੁੰਦੇ। ਤੇ ਉਦੂੰ ਬਾਅਦ ਆ ਜਿਹੜਾ ਇਜ਼ਹਾਰ ਆਲਮ ਆ, ਉਹਨੂੰ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਿੱਖਾਂ ਦੇ ਖੂਨ ਨਾਲ ਨਿਕਲੀ ਸਿੰਜੀ ਹੋਈ ਪਾਰਟੀ ਹੈ ਨਾ, ਸ਼ਹੀਦੀਆਂ ਨਾਲ ਨਿਕਲੀ ਹੋਈ ਪਾਰਟੀ, ਉਹਦੇ ਵਿੱਚ ਇਜ਼ਹਾਰ ਆਲਮ ਵਰਗੇ ਬੁੱਚੜ ਨੂੰ ਪ੍ਰਧਾਨਗੀਆਂ ਨਾ ਦਿੱਤੀਆਂ ਜਾਂਦੀਆਂ।
ਭਾਈ ਖੈੜਾ ਜੀ, ਗੋਲਕਾਂ ਤੇ ਕਬਜ਼ਾ ਕਰਕੇ ਬੈਠੇ ਇਹਨਾਂ ਸੱਪਾਂ ਨੂੰ ਤੁਸੀਂ ਸਾਫ਼ ਕਰਨਾ ਚਾਹੁੰਦੇ ਹੋ, ਇਹ ਕਦੇ ਵੀ ਨਹੀਂ ਹੋ ਸਕਦਾ। ਭਾਈ ਖੈੜਾ ਜੀ, ਤੁਹਾਡੇ ਸੰਘਰਸ਼ ਨੂੰ ਹਮੇਸ਼ਾ ਨਮਸਕਾਰ ਹੈ, ਨਮਸਕਾਰ ਕਰਦੇ ਰਵਾਂਗੇ, ਪਰ ਜੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕਹਿਣ ਤੇ ਅਸੀਂ ਇਹਨਾਂ ਦੇ ਆ ਗੁਨਾਹ ਮਾਫ ਕਰ ਦਈਏ, ਇਹ ਕਦੇ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।